ਥਾਣਾ ਸਿਵਲ ਲਾਈਨ ਵਲੋਂ ਇੱਕ ਮਹਿਲਾ ਦੀ ਸੋਨੇ ਦੀ ਚੈਨ ਝਪਟ ਮਾਰ ਕੇ ਖੋਹ ਕਰਨ ਵਾਲੇ ਕਾਬੂ। ਥਾਣਾ ਸਿਵਲ ਲਾਈਨ ਪੁਲਿਸ ਵਲੋਂ ਮਿਤੀ 28 ਨਵੰਬਰ 2025 ਨੂੰ ਕਰੀਬ ਸ਼ਾਮ 7:35 ਤੇ ਇੱਕ ਮਹਿਲਾ ਦੀ ਸੋਨੇ ਦੀ ਚੈਨ ਨੂੰ ਝਪਟ ਮਾਰ ਕੇ ਖੋਹ ਕਰਨ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਨ੍ਹਾਂ ਕੋਲੋਂ ਸੋਨੇ ਦੀ ਚੈਨ ਅਤੇ ਵਾਰਦਾਤ ਵਿੱਚ ਵਰਤੀ ਗਈ ਐਕਟਿਵਾ ਵੀ ਬਰਾਮਦ ਕੀਤੀ ਗਈ। ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਰੀਸੈਂਟਲੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਵਿੱਚ ਕਿ ਕੰਪਲੇਨੈਂਟ ਨੇ ਸਾਨੂੰ ਦੱਸਿਆ ਕਿ ਉਹਦੇ ਨਾਲ ਸਨੈਚਿੰਗ ਦਾ ਇਵੈਂਟ ਵਾਪਰਿਆ ਤੇ ਇਹਦੇ ਵਿੱਚ ਤੁਰੰਤ ਐਂਡ ਸਵਿਫਟਲੀ ਐਕਟ ਕਰਦੇ ਹੋਏ ਪੁਲਿਸ ਸਟੇਸ਼ਨ ਸਿਵਲ ਲਾਈਨ ਨੇ ਇਹਦੇ ਤੇ FIR register ਦਰਜ ਕੀਤੀ 214 26/11/2025 ਨੂੰ ਤੇ ਤੁਰੰਤ ਕਾਰਵਾਈ ਕਰਦੇ ਹੋਏ ਆਪਣੀ ਟੀਮਸ ਡਿਪਲੋਏ ਕੀਤੀਆਂ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ we got a major achievement in it when ਜਦੋਂ ਅਸੀਂ ਇੱਕ ਜਿਹੜਾ ਅਕਿਊਜ਼ਡ ਹੈ ਮਨਪ੍ਰੀਤ ਸਿੰਘ ਉਰਫ ਹੈਪੀ, ਫਤਿਹਗੜ੍ਹ ਚੂੜੀਆਂ ਰੋਡ ਦਾ ਰਹਿਣ ਵਾਲਾ, ਉਹਨੂੰ ਅਸੀਂ ਐਪਰੀਹੈਂਡ ਕਰਕੇ ਉਹਦੇ ਤੇ ਅਰੈਸਟ ਇਫੈਕਟ ਕੀਤੀ। ਇਹ ਵਾਰਦਾਤ ਦਾ ਬਰੀਫ ਇਹ ਹੈ ਕਿ ਜਦੋਂ ਇਹ ਲੇਡੀ ਜਿਹੜੇ ਹੈ ਉਹ ਆਪਣੇ ਘਰ ਦੇ ਬਾਹਰ ਰੋਮ ਅਰਾਊਂਡ ਕਰ ਰਹੇ ਸੀ, ਤਾਂ ਐਕਟਿਵਾ ਤੇ ਇਹ ਆਇਆ ਤੇ ਇਹ ਮੇਨ ਅਕਿਊਜ਼ਡ ਉਤਰ ਕੇ ਉਹਨਾਂ ਦੀ ਜਿਹੜੀ ਸਨੈਚ ਕਰਕੇ ਲੈ ਗਿਆ ਚੇਨ ਨੂੰ। ਤੇ under the guidance of Honourable CP Amritsar, police station Civil Line ਨੇ ਬਹੁਤ ਹੀ ਵਧੀਆ ਕੰਮ ਕੀਤਾ। ਇਹਦੇ ਤੇ ਪੈਰਵਾਈ ਕਰਦੇ ਹੋਏ, ਇਹਨਾਂ ਦਾ ਪਿੱਛਾ ਕਰਦੇ ਹੋਏ, ਤੁਰੰਤ ਰਿਸਪੌਂਡ ਕਰਦੇ ਹੋਏ ਇਸ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਗਏ। ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਮਨਪ੍ਰੀਤ ਸਿੰਘ ਹੈ, ਇਹਦੇ ਉੱਤੇ ਆਲਰੇਡੀ 11 ਕੇਸਿਸ ਵਰ ਰਜਿਸਟਰਡ ਪਹਿਲਾਂ ਵੀ, ਜਿਹਦੇ ਵਿੱਚ ਖੋਹ ਦੇ ਤੇ ਹੋਰ ਇਦਾਂ ਦੇ ਹੀ ਕ੍ਰਾਈਮਸ ਦੇ ਕੇਸਿਸ ਇਹਦੇ ਉੱਤੇ ਹੈ। ਤੇ we are successful in catching this accused, ਜਿਹੜਾ ਕਿ ਇੱਕ ਹਿਸਟਰੀ ਰਹੀ ਹੈ ਇਹਦੀ ਸਨੈਚਿੰਗ the and ਇਦਾਂ ਦੇ ਕ੍ਰਾਈਮਸ ਕਮਿਟ ਕਰਨ ਦੇ ਲਈ। And thank you everyone. We are fully committed ਕਿ ਇੱਕ ਪੀਸਫੁਲ ਐਂਡ ਇੱਕ